ਹੁਣ ਇਹ ਪਹਿਲੀ ਵਾਰੀ ਨਹੀਂ ਹੋਇਆ ਵੀ ਪੰਜਾਬੀਆਂ ਨੂੰ ਜਿਹੜਾ ਵਾ Deportation ਦਾ ਸਾਹਮਣਾ ਕਰਨਾ ਪਿਆ। ਇਹਦੇ ਨਾਲ ਜੁੜੇ ਮਾਮਲੇ ਕਾਫੀ ਸਮੇਂ ਤੋਂ ਨੇ, ਅਲੱਗ-ਅਲੱਗ ਦੇਸ਼ਾਂ ਨੇ ਡਿਪੋਰਟ ਕੀਤੇ ਨੇ ਪੰਜਾਬੀ, ਜਿਹਦੇ ਵਿੱਚ ਆਪਾਂ ਗੱਲ ਕਰ ਸਕਦੇ ਹਾਂ canada। ਉਹ ਸਮੇਂ ਵੀ ਜਿਹੜੇ Immigration ਆਫੀਸਰ ਨੇ ਉਹਨਾਂ ਨੂੰ ਡਿਪੋਰਟ ਕਰਦੇ ਨੇ। ਇਸੇ ਤਰੀਕੇ ਅਮਰੀਕਾ ਦੇ ਵਿੱਚ ਜ਼ਿਆਦਾਤਰ ਜਿਹੜੇ ਪੰਜਾਬੀਆਂ ਦੇ ਕੇਸ ਜੁੜਦੇ ਨੇ, ਉਹ ਨਸ਼ਾ ਤਸਕਰੀ ਦੇ ਹੁੰਦੇ ਨੇ ਜਾਂ ਹੋਰ ਸੰਗੀਨ ਆਰੋਪ ਲੱਗੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਲੜਾਈ ਹੁੰਦੀ ਆ, ਮਰਡਰ ਕੇਸ ਹੁੰਦੇ ਨੇ, ਇਦਾਂ ਦੇ ਕੇਸ ਨੇ ਜਿਹੜੇ ਜੁੜ ਜਾਂਦੇ ਨੇ। ਉਹ ਸਮੇਂ ਵੀ ਪੰਜਾਬੀਆਂ ਨੂੰ ਜਿਹੜਾ ਵਾ ਡਿਪੋਰਟ ਕੀਤਾ ਜਾਂਦਾ। ਨੰਬਰ ਤਿੰਨ ਤੇ ਗੱਲ ਕਰੀਏ ਯੂਕੇ ਦੇ ਵਿੱਚ। ਯੂਕੇ ਦੇ ਵਿੱਚ ਜ਼ਿਆਦਾਤਰ ਕੇਸ ਹੁੰਦੇ ਨੇ Deportation ਦੇ, ਉਹਦੇ ਵਿੱਚ ਕੀ ਆ, ਪੰਜਾਬੀਆਂ ਦੇ ਕੋਲੇ ਦਸਤਾਵੇਜ਼ ਹੀ ਨਹੀਂ ਹੁੰਦੇ। ਹੁਣ Deportation ਹੋ ਗਈ, ਦੇਸ਼ਾਂ ਨੇ ਬਾਹਰ ਕੱਢਤਾ ਪ੍ਰਵਾਸੀਆਂ ਨੂੰ, ਵਿਦੇਸ਼ੀਆਂ ਨੂੰ, ਤਾਂ ਉਹਨਾਂ ਦੇ ਕੋਲੇ ਕੀ ਰਾਈਟ ਬਣਦਾ ਵਾ ਵੀ ਉਹ ਆਪਣੀ ਸਟੇ ਲੈ ਲੈਣ ਉਸ ਕੰਟਰੀ ਦੇ ਵਿੱਚ? ਹਾਂ, ਕੁਝ ਕਾਨੂੰਨੀ ਵਿਕਲਪ ਹੈਗੇ ਨੇ, ਹਿਊਮਨ ਰਾਈਟਸ ਦੇ ਤਹਿਤ ਦਿੱਤੇ ਹੋਏ ਨੇ।
A U S military plane is deporting migrants to India, a U S official said on Monday.
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਜਿਹੜਾ ਹਾਲ ਦੀ ਘੜੀ ਬਹੁਤ ਹੀ ਮੁੱਦਾ ਭਖਿਆ ਹੋਇਆ ਤੇ ਲੋਕ ਅਮਰੀਕਾ ਦੇ ਵਿੱਚੋਂ ਕੱਢੇ ਜਾ ਰਹੇ ਨੇ। ਮੰਨਿਆ ਜਾਂਦਾ ਵੀ ਟਰੰਪ ਸਰਕਾਰ ਦੇ ਆਉਣ ਤੋਂ ਬਾਅਦ ਕਾਫੀ ਜ਼ਿਆਦਾ ਜਿਹੜੇ ਭਾਰਤੀ ਜਾਂ ਵਿਦੇਸ਼ੀ ਹੋਰ ਦੇਸ਼ਾਂ ਨਾਲ ਸੰਬੰਧ ਰੱਖਦੇ ਨੇ, ਉਹ ਕੱਢੇ ਜਾ ਰਹੇ ਨੇ ਅਮਰੀਕਾ ਦੇ ਵਿੱਚੋਂ, ਜਿਹੜੇ ਇਲੀਗਲ ਤਰੀਕਿਆਂ ਦੇ ਨਾਲ ਉੱਥੇ ਪਹੁੰਚੇ ਸੀ, ਜਿਹਦੇ ਵਿੱਚ ਡੋਂਕੀ ਲਗਾ ਕੇ ਹੋ ਸਕਦਾ, ਝੂਠੀ ਇਨਫੋਰਮੇਸ਼ਨ ਦੇ ਕੇ, ਮਤਲਬ ਦਸਤਾਵੇਜ਼ ਗਲਤ ਲਗਾ ਕੇ ਉੱਥੇ ਪੇਸ਼ ਕਰਕੇ ਬਾਹਰ ਗਏ ਸੀ, ਜਾਂ ਕਿਸੇ ਵੀ ਤਰੀਕੇ ਬਾਰਡਰ ਪਾਰ ਕਰਕੇ ਅਮਰੀਕਾ ਦੇ ਵਿੱਚ ਦਾਖਲ ਹੋਏ, ਉਹਨਾਂ ਨੂੰ ਵਾਪਸ ਅਮਰੀਕਾ ਵਾ ਜਿਹੜਾ ਉਹ ਭੇਜ ਰਿਹਾ। ਇਹਦੇ ਉੱਪਰ ਵੀਡੀਓ ਹੋਊਗੀ ਤੇ ਨਾਲ ਹੀ ਆਪਾਂ ਗੱਲ ਕਰਾਂਗੇ ਵੀ ਜਿਹੜੇ ਇਹ ਬੰਦੇ ਭੇਜਣ ਦਾ ਸਿਲਸਿਲਾ ਵਾ, ਕੀ ਉਹ ਇਸੇ ਸਾਲ ਤੋਂ ਸ਼ੁਰੂ ਹੋਇਆ ਤੇ ਕਿਹੜੇ-ਕਿਹੜੇ ਸਮੇਂ ਦੇ ਉੱਪਰ ਵੱਖ-ਵੱਖ ਦੇਸ਼ਾਂ ਨੇ ਆਪਣੇ ਦੇਸ਼ਾਂ ਦੇ ਵਿੱਚੋਂ ਬੰਦੇ ਕੱਢੇ ਨੇ, ਕੀ ਕੀ ਕਾਰਨ ਹੋ ਸਕਦੇ ਨੇ, ਕਿਹੜੇ ਕਾਰਨਾਂ ਕਰਕੇ ਲੋਕਾਂ ਨੂੰ ਡਿਪੋਰਟ ਦਾ ਵਾ ਜਿਹੜਾ ਸਾਹਮਣਾ ਕਰਨਾ ਪੈਂਦਾ ਵਾ, ਉਹਦੇ ਉੱਪਰ ਗੱਲ ਕਰਾਂਗੇ ਤੇ ਕਿੰਨੀ ਕਿੰਨੀ ਸੰਖਿਆ ਵਿਦ ਡਾਟਾ ਆਪਾਂ ਗੱਲ ਕਰਾਂਗੇ। ਸੋ ਅਗਰ ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਭ ਤੋਂ ਪਹਿਲਾਂ Deportation ਹੁੰਦਾ ਕੀ ਆ? Deportation ਦਾ ਮਤਲਬ ਆ ਕੋਈ ਵੀ ਦੇਸ਼ ਕਿਸੇ ਵੀ ਵਿਅਕਤੀ ਨੂੰ ਆਪਣੇ ਦੇਸ਼ ਤੋਂ ਬਾਹਰ ਕੱਢ ਦਿੰਦਾ ਕਿਸੇ ਵੀ ਕਾਰਨ ਕਰਕੇ, ਉਹਦੇ ਵਿੱਚ Immigration ਲਾਅ ਦੀ ਵਾਇਲੈਂਸ ਹੁੰਦੀ ਆ ਜਾਂ ਕੋਈ ਹੋਰ ਅਪਰਾਧਿਕ ਐਕਟੀਵਿਟੀਆਂ ਜਾਂ ਅਪਰਾਧਿਕ ਪ੍ਰਕਿਰਿਆਵਾਂ ਦੇ ਵਿੱਚ ਉਸ ਵਿਅਕਤੀ ਦਾ ਨਾਮ ਆ ਜਾਵੇ, ਤਾਂ ਦੇਸ਼ ਨੂੰ ਵਿਦੇਸ਼ੀ ਬੰਦੇ ਨੂੰ ਬਾਹਰ ਕੱਢਣਾ ਪੈਂਦਾ ਵਾ। ਇਹਦੇ ਵਿੱਚ ਇਹ ਨਹੀਂ ਵੀ ਸਿੱਧਾ ਸਿੱਧਾ ਬਾਹਰ ਕੱਢਿਆ ਜਾਂਦਾ, ਇਹਦੇ ਵਿੱਚ ਕਈ ਪ੍ਰੋਸੈਸ ਹੁੰਦੇ ਨੇ, ਉਹਦੇ ਉੱਪਰ ਆਪਾਂ ਗੱਲ ਕਰਾਂਗੇ ਵੀਡੀਓ ਦੇ ਅੱਗੇ। ਤੇ ਪਰ ਇਕੱਲਾ ਅਮਰੀਕਾ ਨਹੀਂ ਇਹ ਕੁਛ ਕਰਦਾ, europe ਦੇ ਦੇਸ਼ ਵੀ ਕਰਦੇ ਨੇ, ਜਿਹਦੇ ਵਿੱਚ ਯੂਕੇ ਵੀ ਆਉਂਦਾ, ਇਸੇ ਤਰੀਕੇ canada, ਜਰਮਨ, ਹਰ ਦੇਸ਼ ਵੀ Deportation ਕਰਦਾ ਤੇ ਲੋਕਾਂ ਨੂੰ ਜਾਂ ਵਿਦੇਸ਼ੀਆਂ ਨੂੰ ਆਪਣੇ ਦੇਸ਼ਾਂ ਦੇ ਵਿੱਚੋਂ ਕਾਨੂੰਨੀ ਪ੍ਰਕਿਰਿਆਵਾਂ ਦੇ ਤਹਿਤ ਉਹ ਬਾਹਰ ਕੱਢਦੇ ਨੇ। ਹੁਣ ਆਪਾਂ ਗੱਲ ਕਰਦੇ ਕਿਹੜੇ-ਕਿਹੜੇ ਕਾਰਨਾਂ ਕਰਕੇ ਜਿਹੜੀ Deportation ਹੁੰਦੀ ਆ। ਨੰਬਰ ਇੱਕ ਤੇ ਆਪਾਂ ਗੱਲ ਕਰਦੇ ਹਾਂ, ਕੋਈ ਵੀ ਵਿਅਕਤੀ ਜਦੋਂ ਬਿਨਾਂ ਅਨੁਮਤੀ ਦੇ ਕਿਸੇ ਵੀ ਦੇਸ਼ ਦੇ ਵਿੱਚ ਦਾਖਲ ਹੋ ਜਾਂਦਾ, ਉਦੋਂ ਵੀ Deportation ਹੁੰਦੀ ਆ।
ਨੰਬਰ ਦੋ ਤੇ ਹੁੰਦਾ ਵੀਜ਼ਾ ਨਿਯਮ ਦੀ ਉਲੰਘਣਾ ਕਰਨਾ। ਇਹਦੇ ਵਿੱਚ ਕੀ ਹੁੰਦਾ ਵਾ, ਜਦੋਂ ਵੀਜ਼ੇ ਦੀ ਮਿਆਦ ਪੂਰੀ ਹੋ ਜਾਂਦੀ ਆ, ਮੰਨ ਲਓ ਕੋਈ ਟੂਰਿਸਟ ਵੀਜ਼ੇ ਤੇ ਗਿਆ, ਉਹਦੀ ਐਕਸਪਾਇਰੀ ਸੀਗੀ ਜਿਹੜੀ ਉਹ ਇਕੱਤੀ ਜਨਵਰੀ ਦੀ ਸੀ ਤੇ ਬੰਦਾ ਇੱਕ ਫਰਵਰੀ, ਦੋ ਫਰਵਰੀ ਨੂੰ ਵੀ ਉਸ ਦੇਸ਼ ਦੇ ਵਿੱਚ ਰਹਿ ਰਿਹਾ ਬਿਨਾਂ ਨਵਾਂ ਵੀਜ਼ਾ ਅਪਲਾਈ ਕੀਤੇ, ਤਾਂ ਉਸ ਸਮੇਂ ਜਦੋਂ ਫੜਿਆ ਜਾਂਦਾ ਤਾਂ ਉਹ ਇਲੀਗਲ ਹੁੰਦਾ, ਤਾਂ ਦੇਸ਼ ਜਿਹੜੇ ਵਿੱਚੋਂ ਰਹਿ ਰਿਹਾ ਹੁੰਦਾ ਉਹ ਉਸ ਨੂੰ ਡਿਪੋਰਟ ਕਰ ਸਕਦਾ, ਕਿਉਂਕਿ ਉਹਨੇ ਵੀਜ਼ਾ ਨਿਯਮ ਦੀ ਹੈ ਜਿਹੜੀ ਉਹ ਉਲੰਘਣਾ ਕੀਤੀ ਹੁੰਦੀ ਹੈ। ਨੰਬਰ ਤਿੰਨ ਦੇ ਉੱਤੇ ਅਪਰਾਧਿਕ ਕਾਰਵਾਈਆਂ। ਅਪਰਾਧਿਕ ਕਾਰਵਾਈਆਂ ਦੇ ਵਿੱਚ ਕੀ ਹੁੰਦਾ ਵਾ, ਜਦੋਂ ਕਿਸੇ ਗਲਤ ਐਕਟੀਵਿਟੀਜ਼ ਦੇ ਵਿੱਚ ਕੋਈ ਵੀ ਵਿਦੇਸ਼ੀ ਜੁੜ ਜਾਂਦਾ, ਜਿਹਦੇ ਵਿੱਚ ਨਸ਼ਾ ਤਸਕਰੀ ਹੁੰਦੀ ਆ ਜਾਂ ਕੋਈ ਹੋਰ ਮਰਡਰ ਦੇ ਕੇਸ ਹੋ ਗਏ, ਕੋਈ ਲੜਾਈ ਝਗੜੇ ਦੇ ਕੇਸ ਹੋ ਗਏ, ਅਜਿਹੇ ਕੇਸਾਂ ਦੇ ਵਿੱਚ ਵੀ ਆ ਕੰਟਰੀ ਉਸ ਵਿਦੇਸ਼ੀ ਨੂੰ ਡਿਪੋਰਟ ਕਰ ਦਿੰਦੀ ਹੈ। ਨੰਬਰ ਚਾਰ ਤੇ ਹੁੰਦਾ ਵਾ ਰਾਸ਼ਟਰੀ ਸੁਰੱਖਿਆ ਲਈ ਖਤਰਾ। ਜਦੋਂ ਕੋਈ ਵੀ ਵਿਦੇਸ਼ੀ ਉਸੇ ਦੇਸ਼ ਦੇ ਲਈ ਖਤਰਾ ਬਣ ਜਾਵੇ ਜਿੱਥੇ ਉਹ ਰਹਿ ਰਿਹਾ, ਜਿਹਦੇ ਵਿੱਚ ਜਸੂਸ ਹੁੰਦੇ ਨੇ ਜਾਂ ਕੋਈ ਹੋਰ ਇਨਫੋਰਮੇਸ਼ਨ ਜਿਵੇਂ ਹੈਕਰਸ ਨੇ ਜਾਂ ਕਹਿੰਦੇ ਪ੍ਰੋਵਾਈਡ ਕਰਦੇ, ਉਸ ਦੇਸ਼ ਦਾ ਡਾਟਾ ਲੀਕ ਕਰਦੇ ਨੇ, ਉਦੋਂ ਸਰਕਾਰ ਨੂੰ ਲੱਗਦਾ ਵੀ ਇਹ ਸਾਡੀ ਦੇਸ਼ ਦੀ ਰਾਸ਼ਟਰੀ ਸੁਰੱਖਿਆ ਦੇ ਲਈ ਖਤਰਾ ਹੋ ਸਕਦਾ, ਤਾਂ ਉਹਨੂੰ ਉਸ ਸਮੇਂ ਉਹ ਡਿਪੋਰਟ ਕਰ ਦਿੰਦੇ ਨੇ। ਨੰਬਰ ਪੰਜ ਤੇ ਹੈਗਾ ਧੋਖਾਧੜੀ ਜਾਂ ਗਲਤ ਜਾਣਕਾਰੀ। ਧੋਖਾਧੜੀ ਦੇ ਵਿੱਚ Immigration ਦੇ ਵਿੱਚ ਹੁੰਦਾ ਜਦੋਂ ਆਪਾਂ ਫਰਜ਼ੀ ਦਸਤਾਵੇਜ਼ ਲਾਉਂਦੇ ਆ, ਕਿਸੇ ਨੂੰ ਗਲਤ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਆ, ਕੋਈ ਬੈਕਗਰਾਉਂਡ ਬੰਦੇ ਦੀ ਕੰਮ ਕਰਨ ਦੀ ਹੋਰ ਹੁੰਦੀ ਆ, ਜਿਹੜੇ ਦੇਸ਼ ਦੇ ਵਿੱਚ ਉਹ ਗਏ ਹੁੰਦੇ ਨੇ ਉੱਥੇ ਕੁਝ ਹੋਰ ਦਿਖਾਇਆ ਜਾਂਦਾ। ਜਦੋਂ ਇਹ ਚੀਜ਼ਾਂ ਫੜੀਆਂ ਜਾਂਦੀਆਂ ਨੇ, ਸਿੱਧਾ ਧੋਖਾਧੜੀ ਦਾ ਮਾਮਲਾ ਹੁੰਦਾ, ਉਦੋਂ ਵੀ ਆ ਜਿਹੜੀ Deportation ਹੁੰਦੀ ਆ। ਨੰਬਰ ਛੇ ਦੇ ਉੱਪਰ ਸਰਕਾਰੀ ਸਹਾਇਤਾ ਤੇ ਨਿਰਭਰ। ਸਰਕਾਰੀ ਸਹਾਇਤਾ ਤੇ ਨਿਰਭਰ ਦਾ ਮਤਲਬ ਆ ਵੀ ਜਦੋਂ ਕੋਈ ਵੀ ਵਿਅਕਤੀ ਕਿਸੇ ਦੇਸ਼ ਦੇ ਵਿੱਚ ਗਿਆ ਤੇ ਉਸ ਦੇਸ਼ ਦੇ ਲਈ ਉਹ ਲਾਇਬਿਲਿਟੀ ਬਣ ਗਿਆ, ਮਤਲਬ ਕੋਈ ਵਿਦੇਸ਼ੀ ਆ, ਉਹ ਲਾਇਬਿਲਿਟੀ ਬਣ ਗਿਆ ਉਸ ਦੇਸ਼ ਦੇ ਲਈ, ਤਾਂ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਕੰਮ ਕੋਈ ਕਰਦਾ ਨਹੀਂ, ਸਾਡੀ ਸਰਕਾਰ ਦੇ ਉੱਪਰ ਨਿਰਭਰ ਕਰਦਾ, ਉਸ ਸਮੇਂ ਵੀ ਆ ਜਿਹੜਾ Deportation ਹੁੰਦੀ ਆ। ਨੰਬਰ ਸੱਤ ਤੇ ਗੱਲ ਕਰਦੇ ਆ Immigration ਕਾਨੂੰਨ ਦੀ ਉਲੰਘਣਾ ਕਰਨਾ। ਇਹਦੇ ਵਿੱਚ ਜਦੋਂ Immigration ਕਈ ਸਪੈਸ਼ਲ ਹੀਅਰਿੰਗਸ ਦੇ ਉੱਪਰ ਬੰਦੇ ਨੂੰ ਨੋਟਿਸ ਭੇਜਦਾ ਵਿਦੇਸ਼ੀ ਨੂੰ, ਤੇ ਉਹ ਵਿਦੇਸ਼ੀ ਉਹਨਾਂ ਹੀਅਰਿੰਗਸ ਦੇ ਵਿੱਚ ਪੇਸ਼ ਨਹੀਂ ਹੁੰਦਾ, ਤਾਂ ਇਸ ਨੂੰ ਮੰਨਿਆ ਜਾਂਦਾ ਵੀ ਇਹ ਜਿਹੜਾ Immigration ਲਾਅ ਨੂੰ ਵਾਇਲੇਟ ਕਰ ਰਿਹਾ ਵਾ, ਉਲੰਘਣਾ ਕਰ ਰਿਹਾ ਉਹਨਾਂ ਦੀ, ਉਸ ਸਮੇਂ ਵੀ ਆ ਜਿਹੜਾ ਡਿਪੋਰਟ ਕੀਤਾ ਜਾਂਦਾ ਵਿਅਕਤੀ। ਨੰਬਰ ਅੱਠ ਤੇ ਹੈਗਾ ਮੈਡੀਕਲ ਕਾਰਨ। ਮੈਡੀਕਲ ਕਾਰਨ ਵੀ ਹੋ ਸਕਦੇ ਨੇ ਜਦੋਂ ਕੋਈ ਬੰਦਾ ਗੰਭੀਰ ਸਮੱਸਿਆ ਦੇ ਵਿੱਚ ਹੈਗਾ, ਉੱਥੇ ਕਿਸੇ ਨੂੰ ਕੋਈ ਮੇਜਰ ਇਲਨੈਸ ਹੋ ਗਈ, ਬਿਮਾਰ ਹੋ ਗਿਆ, ਉਹ ਦੇਸ਼ ਦੇ ਕੋਲੇ ਰਾਈਟ ਹੁੰਦਾ ਵੀ ਜਿਹੜਾ ਬੰਦਾ ਬਿਮਾਰ ਆ ਉਹਨੂੰ ਉਸਦੇ ਦੇਸ਼ ਦੇ ਵਿੱਚ ਭੇਜ ਸਕਣ। ਸੋ ਇਹਨਾਂ ਕਾਰਨਾਂ ਕਰਕੇ ਵੀ ਆ ਜਿਹੜਾ ਡਿਪੋਰਟ ਉਹ ਦੇਸ਼ ਕਰ ਸਕਦਾ ਵਾ। Deportation ਦੀ ਪ੍ਰਕਿਰਿਆ ਕਿਵੇਂ ਹੁੰਦੀ ਆ? ਸਭ ਤੋਂ ਪਹਿਲਾਂ ਨੋਟਿਸ ਟੂ ਅਪੀਅਰ ਭੇਜਿਆ ਜਾਂਦਾ। ਉਹਦੇ ਵਿੱਚ ਇੱਕ ਵਿਅਕਤੀ ਨੂੰ ਨੋਟਿਸ ਭੇਜਿਆ ਜਾਂਦਾ ਵੀ ਤੁਸੀਂ Immigration ਦੇ ਵਿੱਚ ਹਾਜ਼ਰ ਹੋਵੋ, ਤੇ Immigration ਦੇ ਵਿੱਚ ਜਦੋਂ ਵਿਅਕਤੀ ਹਾਜ਼ਰ ਹੁੰਦਾ, ਨੈਕਸਟ ਪ੍ਰੋਸੈਸ ਹੁੰਦਾ ਵਾ ਵੀ ਜਿਹੜਾ ਬੰਦਾ ਕੋਰਟ ਦੇ ਵਿੱਚ ਹਾਜ਼ਰ ਹੋ ਗਿਆ, ਉਹਨੂੰ ਆਪਣਾ ਪੱਖ ਰੱਖਣਾ ਪੈਂਦਾ ਜੱਜ ਦੇ ਮੂਹਰੇ ਵੀ ਉਹਦਾ ਕੀ ਪੱਖ ਆ, ਕਿਹੜੇ ਕਾਰਨ ਕਰਕੇ ਉਹ ਇਲੀਗਲ ਹੋਇਆ ਵਾ। ਉਸ ਤੋਂ ਬਾਅਦ ਸਟੈਪ ਹੁੰਦਾ ਅਪੀਲ। ਅਪੀਲ ਦੇ ਵਿੱਚ ਕੀ ਆ, ਜਦੋਂ ਵਿਅਕਤੀ ਅਸਹਿਮਤ ਹੁੰਦਾ ਜੱਜ ਦੇ ਫੈਸਲੇ ਤੋਂ, ਮੰਨ ਲਓ ਵੀ ਜੱਜ ਨੇ ਫੈਸਲਾ ਦਿੱਤਾ ਵੀ ਇਹ ਬੰਦੇ ਨੂੰ ਡਿਪੋਰਟ ਕੀਤਾ ਜਾਵੇ, ਪਰ ਉਹ ਵਿਅਕਤੀ ਅਸਹਿਮਤ ਆ, ਉਹ ਸਹਿਮਤ ਨਹੀਂ ਉਸ ਫੈਸਲੇ ਤੋਂ, ਤਾਂ ਉਹਦੇ ਕੋਲ ਰਾਈਟ ਹੁੰਦਾ ਵਾ ਅਪੀਲ ਕਰਨ ਦਾ। ਜਦੋਂ ਅਪੀਲ ਕਰਦਾ ਤਾਂ ਉਹ ਸਟੇ ਲੈ ਲੈਂਦਾ ਉਸ ਕੰਟਰੀ ਦੇ ਵਿੱਚ, ਜਦ ਤੱਕ ਉਹ ਕੇਸ ਚੱਲਦਾ ਤਾਂ ਉਹ ਉੱਥੇ ਹੀ ਰਹਿੰਦਾ।
ਸਭ ਤੋਂ ਲਾਸਟ ਦੇ ਵਿੱਚ ਆਉਂਦਾ ਵਾ ਰਿਮੂਵਲ, ਵੀ ਮਤਲਬ Deportation ਹੁਣ ਲਾਗੂ ਹੋ ਗਈ ਆ। ਜਦੋਂ ਸਾਰੀਆਂ ਅਪੀਲਾਂ ਖਤਮ ਹੋ ਜਾਂਦੀਆਂ ਨੇ, ਫਿਰ ਉਹ ਸਰਕਾਰ ਉਸ ਦੇਸ਼ ਦੀ ਵਿਦੇਸ਼ੀ ਨੂੰ ਵਾਪਸ ਉਹਦੇ ਦੇਸ਼ ਦੇ ਵਿੱਚ ਭੇਜ ਦਿੰਦੀ ਆ, ਕਿਉਂਕਿ ਉਹਦੇ ਕੋਲ ਕੋਈ ਵੀ ਵਿਕਲਪ ਆ ਜਿਹੜਾ ਕਾਨੂੰਨੀ ਸਹਾਇਤਾ ਦੇ ਲਈ, ਉਹ ਸਾਰੇ ਬੰਦ ਹੋ ਚੁੱਕੇ ਨੇ। ਉਸ ਤੋਂ ਬਾਅਦ ਉਹਨੂੰ ਡਿਪੋਰਟ ਕੀਤਾ ਜਾਂਦਾ ਉਸਦੇ ਅਸਲੀ ਦੇਸ਼ ਦੇ ਵਿੱਚ। ਹੁਣ ਇਹਦੇ ਪ੍ਰਭਾਵ ਕੀ ਪੈਂਦੇ ਨੇ? Deportation ਦੇ ਪ੍ਰਭਾਵ ਬੜੇ ਮਤਲਬ ਪੈਂਦੇ ਨੇ। ਇੱਕ ਤਾਂ ਮਾਨਸਿਕ ਪ੍ਰਭਾਵ ਪੈਂਦਾ, ਜਿਹੜਾ ਬੰਦਾ ਇੱਥੋਂ ਲੱਖਾਂ ਰੁਪਈਆ ਲਾ ਕੇ ਉੱਥੇ ਪਹੁੰਚਿਆ ਵਾ ਤੇ ਉਹ ਕਿਸੇ ਨਾ ਕਿਸੇ ਤਰੀਕੇ ਫੜਿਆ ਗਿਆ ਵਾ, ਇੱਕ ਤਾਂ ਮਾਨਸਿਕ ਸੰਤੁਲਨ ਬੰਦੇ ਦਾ ਖਰਾਬ ਹੋ ਜਾਂਦਾ ਵਾ, ਬੰਦਾ ਟੈਨਸ਼ਨ 'ਚ ਆ ਜਾਂਦਾ ਵੀ ਮੈਂ ਪੈਸੇ ਪਹਿਲਾਂ ਹੀ ਇੱਥੋਂ ਚੱਕ ਕੇ ਲੈ ਕੇ ਗਿਆ ਵਾਂ ਤੇ ਵਾਪਸ ਕਿਵੇਂ ਲੈ ਕੇ ਆਊਂਗਾ। ਇੱਕ ਤਾਂ ਇਹ ਸਭ ਤੋਂ ਵੱਡਾ ਪ੍ਰਭਾਵ ਪੈਂਦਾ ਵਾ। ਨੰਬਰ ਦੋ ਦੇ ਉੱਪਰ ਕਹਿੰਦੇ ਆ ਕਾਨੂੰਨੀ ਪ੍ਰਭਾਵ ਪੈਂਦਾ। ਕਾਨੂੰਨੀ ਪ੍ਰਭਾਵ ਕੀ ਪੈਂਦਾ ਵਾ? ਜਦੋਂ ਬੰਦਾ ਡਿਪੋਰਟ ਹੋ ਗਿਆ ਤਾਂ ਉਹਦੀ ਜਿਹੜਾ ਰਿਕਾਰਡ ਆ ਉਹ ਉਸ ਦੇਸ਼ ਦੀ ਕਾਨੂੰਨੀ ਵਿਵਸਥਾ ਦੇ ਵਿੱਚ ਚੜ੍ਹ ਗਿਆ, ਤੇ ਜਦੋਂ ਉਹ ਨਵੀਂ ਕਿਸੇ ਵੀ ਦੇਸ਼ ਦੀ ਫਾਈਲ ਲਗਾਊਗਾ ਤਾਂ ਉਹਦਾ ਰਿਕਾਰਡ ਆ ਜਿਹੜਾ ਉਹ ਬੋਲੂਗਾ ਵੀ ਇਸ ਦੇਸ਼ ਦੇ ਵਿੱਚੋਂ ਉਹ ਬੰਦਾ ਡਿਪੋਰਟ ਹੋ ਕੇ ਆਇਆ, ਤਾਂ ਕਿੰਨੇ ਸਮੇਂ ਦੇ ਲਈ ਉਹ ਉਸ ਦੇਸ਼ ਦੇ ਵਿੱਚ ਜਾ ਨਹੀਂ ਸਕਦਾ ਜਾਂ ਸਾਰੀ ਉਮਰ ਉਸ ਦੇਸ਼ ਦੇ ਵਿੱਚ ਐਂਟਰੀ ਉਹਦੀ ਬੈਂਡ ਆ। ਹੁਣ ਇਹ ਪਹਿਲੀ ਵਾਰੀ ਨਹੀਂ ਹੋਇਆ ਵੀ ਪੰਜਾਬੀਆਂ ਨੂੰ ਜਿਹੜਾ ਵਾ Deportation ਦਾ ਸਾਹਮਣਾ ਕਰਨਾ ਪਿਆ। ਇਹਦੇ ਨਾਲ ਜੁੜੇ ਮਾਮਲੇ ਕਾਫੀ ਸਮੇਂ ਤੋਂ ਨੇ, ਅਲੱਗ-ਅਲੱਗ ਦੇਸ਼ਾਂ ਨੇ ਡਿਪੋਰਟ ਕੀਤੇ ਨੇ ਪੰਜਾਬੀ, ਜਿਹਦੇ ਵਿੱਚ ਆਪਾਂ ਗੱਲ ਕਰ ਸਕਦੇ ਹਾਂ canada। canada ਦੇ ਵਿੱਚ ਕੀ ਹੁੰਦਾ, ਜ਼ਿਆਦਾਤਰ ਸਟੂਡੈਂਟਸ ਜਾਂਦੇ ਨੇ। ਸਟੂਡੈਂਟ ਜਦੋਂ ਏਅਰਪੋਰਟ 'ਤੇ ਜਾਂਦੇ ਨੇ, ਜਦੋਂ ਕਲੀਅਰੈਂਸ ਦੀ ਵਾਰੀ ਆਉਂਦੀ ਆ, ਕਈ ਵਾਰੀ ਜਿਹੜੇ ਉਹਨਾਂ ਦੇ ਦਸਤਾਵੇਜ਼ ਹੁੰਦੇ ਨੇ ਉਹ ਫਰਜ਼ੀ ਹੁੰਦੇ ਨੇ ਤੇ ਫਰਜ਼ੀ ਹੁੰਦੇ ਨੇ। ਉਸ ਟਾਈਮ ਜਦੋਂ ਪੁੱਛਗਿੱਛ ਦੇ ਵਿੱਚ ਉਹਨਾਂ ਕੋਲ ਜਵਾਬ ਨਹੀਂ ਹੁੰਦੇ ਜਾਂ ਯੂਨੀਵਰਸਿਟੀਆਂ ਉੱਥੇ ਨਹੀਂ ਹੁੰਦੀਆਂ, ਇੱਥੋਂ ਫੀਸਾਂ ਭਰੀਆਂ ਹੁੰਦੀਆਂ ਨੇ, ਉਹ ਸਮੇਂ ਵੀ ਜਿਹੜੇ Immigration ਆਫੀਸਰ ਨੇ ਉਹਨਾਂ ਨੂੰ ਡਿਪੋਰਟ ਕਰਦੇ ਨੇ। ਇਸੇ ਤਰੀਕੇ ਅਮਰੀਕਾ ਦੇ ਵਿੱਚ ਜ਼ਿਆਦਾਤਰ ਜਿਹੜੇ ਪੰਜਾਬੀਆਂ ਦੇ ਕੇਸ ਜੁੜਦੇ ਨੇ ਉਹ ਨਸ਼ਾ ਤਸਕਰੀ ਦੇ ਹੁੰਦੇ ਨੇ ਜਾਂ ਹੋਰ ਸੰਗੀਨ ਆਰੋਪ ਲੱਗੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਲੜਾਈ ਹੁੰਦੀ ਆ, ਮਰਡਰ ਕੇਸ ਹੁੰਦੇ ਨੇ, ਇੱਦਾਂ ਦੇ ਕੇਸ ਨੇ ਜਿਹੜੇ ਜੁੜ ਜਾਂਦੇ ਨੇ। ਉਹ ਸਮੇਂ ਵੀ ਪੰਜਾਬੀਆਂ ਨੂੰ ਜਿਹੜਾ ਵਾ ਡਿਪੋਰਟ ਕੀਤਾ ਜਾਂਦਾ। ਨੰਬਰ ਤਿੰਨ ਤੇ ਗੱਲ ਕਰੀਏ ਯੂਕੇ ਦੇ ਵਿੱਚ। ਯੂਕੇ ਦੇ ਵਿੱਚ ਜ਼ਿਆਦਾਤਰ ਕੇਸ ਹੁੰਦੇ ਨੇ Deportation ਦੇ। ਉਹਦੇ ਵਿੱਚ ਕੀ ਆ, ਪੰਜਾਬੀਆਂ ਦੇ ਕੋਲੇ ਦਸਤਾਵੇਜ਼ ਹੀ ਨਹੀਂ ਹੁੰਦੇ, ਮਤਲਬ ਉਹਨਾਂ ਕੋਲ ਕੋਈ ਵੀ ਪ੍ਰੂਫ ਨਹੀਂ ਹੁੰਦਾ ਵੀ ਉਹ ਭਾਰਤ ਤੋਂ ਆਏ ਹੁੰਦੇ ਨੇ, ਪਰ ਉਹ ਸਰਕਾਰ ਨੂੰ ਕਿਸੇ ਨਾ ਕਿਸੇ ਤਰੀਕੇ ਪਤਾ ਚੱਲ ਜਾਂਦਾ ਵੀ ਇਹ ਜਿਹੜੇ ਵਿਅਕਤੀ ਨੇ ਸਾਡੇ ਦੇਸ਼ ਦੇ ਨਹੀਂ ਹੈਗੇ। ਸੋ ਉਸ ਕਰਕੇ ਵੀ ਪੰਜਾਬੀਆਂ ਦੇ ਨਾਲ ਇਹ ਕੇਸ ਜ਼ਿਆਦਾ ਜੁੜਦੇ ਨੇ। ਹੁਣ Deportation ਹੋ ਗਈ, ਦੇਸ਼ਾਂ ਨੇ ਬਾਹਰ ਕੱਢਤਾ ਪ੍ਰਵਾਸੀਆਂ ਨੂੰ, ਵਿਦੇਸ਼ੀਆਂ ਨੂੰ, ਤਾਂ ਉਹਨਾਂ ਦੇ ਕੋਲ ਕੀ ਰਾਈਟ ਬਣਦਾ ਵਾ ਵੀ ਉਹ ਆਪਣੀ ਸਟੇ ਲੈ ਲੈਣ ਉਸ ਕੰਟਰੀ ਦੇ ਵਿੱਚ? ਹਾਂ, ਕੁਝ ਕਾਨੂੰਨੀ ਵਿਕਲਪ ਹੈਗੇ ਨੇ, ਹਿਊਮਨ ਰਾਈਟਸ ਦੇ ਤਹਿਤ ਦਿੱਤੇ ਹੋਏ ਨੇ। ਅਸਾਈਲਮ ਲੈ ਸਕਦੇ ਨੇ ਉਹ, ਵਿਦ ਹੋਲਡਿੰਗ ਆਫ ਰਿਮੂਵਲ ਲੈ ਸਕਦੇ ਨੇ ਤੇ ਲਾਸਟ ਦੇ ਵਿੱਚ ਕਨਵੈਨਸ਼ਨ ਅਗੇਂਸਟ ਟੌਰਚਰ। ਇਹ ਜਿਹੜੇ ਕਾਨੂੰਨੀ ਵਿਕਲਪ ਬਚਦੇ ਨੇ ਹਿਊਮਨ ਰਾਈਟਸ ਦੇ ਤਹਿਤ, ਉਹ ਇਹਨਾਂ ਦੀ ਸਹਾਇਤਾ ਲੈ ਸਕਦੇ ਨੇ Deportation ਨੂੰ ਰੋਕਣ ਦੇ ਲਈ। ਹੁਣ ਸਵਾਲ ਖੜਾ ਹੋ ਗਿਆ, ਜਿਹੜਾ ਟਰੰਪ ਨੇ ਅਮਰੀਕਾ ਦੇ ਵਿੱਚੋਂ ਬੰਦੇ ਕੱਢੇ ਨੇ, ਭਾਰਤੀ ਆਏ ਨੇ, ਹੋਰ ਦੇਸ਼ਾਂ ਦੇ ਵੀ ਹੋਣਗੇ, ਕੀ ਉਹ ਇਸੇ ਸਾਲ 'ਚ ਹੋਏ ਨੇ? ਆਪਾਂ ਡਾਟੇ ਤੇ ਨਜ਼ਰ ਮਾਰਦੇ ਹਾਂ। ਡਾਟੇ ਦੇ ਵਿੱਚ ਕਹਿ ਰਹੇ ਨੇ ਵੀ ਜਿਹੜਾ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਕੁੱਲ ਜਿਹੜੀ ਸੰਖਿਆ ਵਾ ਜਿਹੜੀ ਅਮਰੀਕਾ ਦੇ ਵਿੱਚੋਂ ਵਿਦੇਸ਼ੀ ਬਾਹਰ ਕੱਢੇ ਗਏ ਨੇ। ਲਗਭਗ ਛਿਆਲੀ ਲੱਖ ਸਤਾਰਾਂ ਹਜ਼ਾਰ ਚਾਰ ਸੌ ਤਰੇਹਠ ਵਿਦੇਸ਼ੀ ਨੇ ਜਿਹੜੇ ਅਮਰੀਕਾ ਨੇ ਬਾਹਰ ਕੱਢੇ ਨੇ। ਉਹਦੇ ਵਿੱਚੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਸਭ ਤੋਂ ਵੱਧ ਕੱਢੇ ਗਏ ਚਾਰ ਲੱਖ ਸੱਤ ਹਜ਼ਾਰ ਅੱਠ ਸੌ ਇੱਕੀ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਦੋ ਲੱਖ ਸਤਾਹਠ ਹਜ਼ਾਰ ਬੰਦੇ ਨੇ ਜਿਹੜੇ ਅਮਰੀਕਾ ਦੇ ਵਿੱਚੋਂ ਉਹ ਕੱਢੇ ਗਏ ਨੇ, ਡਿਪੋਰਟ ਕੀਤੇ ਗਏ ਨੇ। ਕੈਨੇਡਾ ਦੇ ਵਿੱਚੋਂ ਦੋ ਹਜ਼ਾਰ ਉੱਨੀ ਦੇ ਵਿੱਚ ਕੱਢੇ ਗਏ ਸੀਗੇ ਬਾਰਾਂ ਹਜ਼ਾਰ ਇੱਕ ਸੌ ਬਾਈ ਜਿਹੜੇ ਲਿਖਤੀ ਪ੍ਰਮਾਣ ਨੇ ਉਹਨਾਂ ਨੇ ਕੱਢੇ ਸੀਗੇ ਵਿਅਕਤੀ, ਜੋ ਉੱਥੇ ਕਹਿ ਸਕਦੇ ਸਟੂਡੈਂਟਸ ਗਏ ਹੋਣਗੇ ਜਾਂ ਇਲੀਗਲ ਤਰੀਕੇ ਦੇ ਨਾਲ ਕਿਸੇ ਵੀ ਤਰ੍ਹਾਂ ਕੈਨੇਡਾ ਦੇ ਵਿੱਚ ਗਏ, ਉਹਨਾਂ ਨੇ ਉਹ ਡਿਪੋਰਟ ਕੀਤੇ। ਦੋ ਹਜ਼ਾਰ ਉੱਨੀ ਦੇ ਵਿੱਚ ਯੂਕੇ ਦੇ ਵਿੱਚੋਂ ਵੀ ਕੱਢੇ ਗਏ ਨੇ, ਤਿਹੱਤਰ ਸੌ ਇਕਾਹਠ ਵਿਅਕਤੀ ਸੀ ਜਿਹੜੇ ਵਿਦੇਸ਼ੀ ਸੀ, ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਫਿਰ australia ਨੇ ਵੀ ਵਿਦੇਸ਼ੀ ਡਿਪੋਰਟ ਕੀਤੇ ਦੋ ਹਜ਼ਾਰ ਉੱਨੀ ਦੇ ਵਿੱਚ, ਇਕੱਤੀ ਸੌ ਚੁਰਾਨਵੇਂ ਵਿਅਕਤੀ ਸੀ ਜਿਹੜੇ ਡਿਪੋਰਟ ਕੀਤੇ ਸੀ ਉਹ ਸਮੇਂ ਦੇ ਵਿੱਚ। ਇਹ ਸੀਗਾ ਡਾਟਾ, ਇਹ ਕੋਈ ਡਾਟਾ ਅੱਜ ਦਾ ਨਹੀਂ ਹੈਗਾ ਜਾਂ ਟਰੰਪ ਦੇ ਆਉਣ ਤੋਂ ਬਾਅਦ ਦਾ ਡਾਟਾ ਨਹੀਂ, ਇਹ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ, ਡਿਪੋਰਟ ਬੰਦੇ ਪਹਿਲਾਂ ਤੋਂ ਹੀ ਹੋ ਰਹੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਅੰਤ ਦੇ ਵਿੱਚ ਵੀ ਕਿਸੇ ਵੀ ਦੇਸ਼ ਦੇ ਵਿੱਚ ਜਾਣਾ ਇਲੀਗਲ ਵੇ ਨਾਲ ਡੋਂਕੀ ਲਗਾ ਕੇ, ਪਹਿਲਾਂ ਤਾਂ ਤੁਸੀਂ ਫਿਲਮਾਂ ਦੇਖੀਆਂ ਨੇ ਜਿਹਦੇ ਵਿੱਚ ਸ਼ਾਹਰੁਖ ਖਾਨ ਦੀ ਫਿਲਮ ਆ ਡੋਂਕੀ ਆ, ਇਸੇ ਤਰ੍ਹਾਂ ਐਮੀ ਵਿਰਕ ਦੀ ਫਿਲਮ ਆ ਮੈਕਸੀਕੋ ਚੱਲੀਏ, ਉਹਦੇ ਵਿੱਚ ਸਾਫ਼-ਸਾਫ਼ ਦਿਖਾਇਆ ਹੋਇਆ ਵੀ ਡੋਂਕੀ ਲਗਾ ਕੇ ਬੰਦਿਆਂ ਨੂੰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਵਾ ਜਿਹੜਾ ਸਾਹਮਣਾ ਕਰਨਾ ਪੈਂਦਾ। ਕੋਈ ਸੌਖਾ ਨਹੀਂ ਡੋਂਕੀ ਲਾ ਕੇ ਪਹੁੰਚਣਾ ਉੱਥੇ। ਤੇ ਜਿਹੜੇ ਬੰਦੇ ਪੈਂਤੀ ਪੈਂਤੀ ਲੱਖ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਡੋਂਕੀ ਲਾ ਕੇ ਉੱਥੇ ਜਾਂਦੇ ਨੇ, ਤਾਂ ਉਹ ਪੰਜਾਹ ਲੱਖ ਰੁਪਈਆ ਕਿੱਥੋਂ ਆਇਆ? ਜਾਂ ਤਾਂ ਕਈ ਕਰਜ਼ੇ ਚੱਕ ਕੇ ਲੈ ਕੇ ਜਾਂਦੇ ਨੇ ਜਾਂ ਕਈ ਇੱਥੋਂ ਆਪਣੀਆਂ ਜ਼ਮੀਨਾਂ ਵੇਚ ਕੇ ਜਾਂਦੇ ਨੇ। ਜਿਹਦੇ ਕੋਲ ਪੈਂਤੀ ਚਾਲੀ ਲੱਖ ਰੁਪਈਆ ਇੱਥੇ ਹੀ ਆ, ਉਹ ਇੱਥੇ ਹੀ ਆਪਣੇ ਤਰੱਕੀ ਦੇ ਕੋਈ ਨਾ ਕੋਈ ਸਾਧਨ ਆ ਜਾਂ ਕਹਿ ਸਕਦੇ ਹਾਂ ਛੋਟੇ ਜਿਹੇ ਕੰਮ ਤੋਂ ਸ਼ੁਰੂ ਕਰ ਸਕਦੇ ਨੇ। ਪਰ ਆਪਣੇ ਦਿਮਾਗ ਦੇ ਵਿੱਚ ਬਾਹਰ ਜਾਣ ਦਾ ਕੀੜਾ, ਬਾਹਰ ਜਾਣਾ ਬੁਰਾ ਨਹੀਂ, ਪਰ ਬਾਹਰ ਜਾਣਾ ਸਹੀ ਤਰੀਕੇ ਦੇ ਨਾਲ ਬੁਰਾ ਨਹੀਂ। ਅਗਰ ਡੋਂਕੀ ਲਾਉਂਗੇ, ਦੋ ਨੰਬਰ ਦੇ ਵਿੱਚ ਜਾਓਗੇ, ਤਾਂ ਉੱਥੇ ਜਾ ਕੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ। ਹੁਣ ਤਾਂ ਸਰਕਾਰਾਂ ਦਾ ਇਹ ਵੀ ਭਰੋਸਾ ਨਹੀਂ ਹੈਗਾ ਵੀ ਅਗਰ ਤੁਸੀਂ ਉੱਥੇ ਪੀ ਆਰ ਵੀ ਹੋ, ਗ੍ਰੀਨ ਹੋਲਡਰ ਵੀ ਹੋ, ਕੁਛ ਵੀ ਹੋ, ਕਿਸੇ ਨਾ ਕਿਸੇ ਤਰੀਕੇ ਸਰਕਾਰ ਨੂੰ ਬਹਾਨਾ ਚਾਹੀਦਾ, ਕਿਸੇ ਵੀ ਕਿਸਮ ਦੇ ਤੁਹਾਨੂੰ ਐਲੀਗੇਸ਼ਨ ਦੇ ਵਿੱਚ ਫਸਾ ਕੇ, ਦੋਸ਼ 'ਚ ਫਸਾ ਕੇ ਤੁਹਾਨੂੰ ਡਿਪੋਰਟ ਉਹ ਕਰ ਸਕਦੇ ਨੇ। ਇਹ ਸਾਰਾ ਡਾਟਾ ਤੇ ਇਹ ਸਾਰੀ ਵੀਡੀਓ ਤੋਂ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਕੋਈ ਡਿਪੋਰਟ ਜਿਹੜੇ ਬੰਦੇ ਹੋਏ ਨੇ ਅੱਜ ਦੇ ਨਹੀਂ ਹੋ ਰਹੇ। ਲਗਭਗ ਸੰਤਾਲੀ ਅੜਤਾਲੀ ਲੱਖ ਬੰਦਾ ਵਾ ਜਿਹੜਾ ਅਲੱਗ-ਅਲੱਗ ਦੇਸ਼ਾਂ ਤੋਂ ਸੰਬੰਧ ਰੱਖਦਾ ਵਾ, ਹੁਣ ਤੱਕ ਡਿਪੋਰਟ ਕਹਿੰਦੇ ਕਰ ਚੁੱਕਿਆ ਵਾ, ਪਰ ਇਹਦਾ ਜਿਹੜੀ ਸੰਖਿਆ ਵਾ ਕਈ ਗੁਣਾ ਜ਼ਿਆਦਾ ਵਾ, ਕਿਉਂਕਿ ਇਹ ਲਿਖਤੀ ਪ੍ਰਮਾਣ ਆ, ਜਿਹੜੇ ਲਿਖਤੀ ਨਹੀਂ ਹੈਗੇ ਉਹ ਵੀ ਵਿੱਚ ਇਹਦੇ ਕਾਫੀ ਜ਼ਿਆਦਾ ਲੋਕ ਹੋਣਗੇ। ਤੇ ਡੋਂਕੀ ਵਾਲਿਆਂ ਨੂੰ ਇਹ ਸਾਰਾ ਕੁਝ ਪਤਾ ਹੁੰਦਾ, ਜਾਂ ਜਿਹੜੇ ਵੀਜ਼ਾ ਉੱਥੇ ਬਹਿ ਕੇ ਐਕਸਪਾਇਰ ਕਰਾਉਂਦੇ ਨੇ ਉਹਨਾਂ ਨੂੰ ਵੀ ਉੱਥੇ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਊਗਾ, ਪਤਾ ਹੁੰਦਾ। ਪਰ ਆਪਾਂ ਨੂੰ ਇਹ ਹੁੰਦਾ ਵਾ ਵੀ ਵਕੀਲ ਦੀ ਸਹਾਇਤਾ ਲੈ ਲਾਂਗੇ ਤੇ ਆਪਾਂ ਨੂੰ ਪੀ ਆਰ ਮਿਲ ਜੂਗੀ। ਪਰ ਹੁਣ ਹਰ ਦੇਸ਼ ਦੀ ਸਰਕਾਰ ਆ ਜਿਹੜੀ ਉਹ ਸਖਤ ਹੋ ਰਹੀ ਆ, ਆਪਣੇ ਨਵੇਂ-ਨਵੇਂ ਕਾਨੂੰਨਾਂ ਦੇ ਤਹਿਤ ਉਹ ਲੋਕਾਂ ਨੂੰ ਡਿਪੋਰਟ ਕਰ ਰਹੀ ਆ। ਸੋ ਇਹ ਉਹਨਾਂ ਦੀਆਂ ਮਜਬੂਰੀਆਂ ਨੇ। ਹੁਣ ਆਪਾਂ ਇਹਦੇ ਵਿੱਚ ਉਦਾਹਰਨ ਲੈਂਦੇ ਹਾਂ, ਪ੍ਰਵਾਸੀਆਂ ਦਾ ਮੁੱਦਾ ਅਕਸਰ punjab ਦੇ ਵਿੱਚ ਚੱਲਦਾ ਵਾ। ਪ੍ਰਵਾਸੀ ਜੋ ਕਿ ਆਪਣੇ ਦੇਸ਼ ਦੇ ਨੇ, ਆਪਾਂ ਉਹਨਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਤਾਂ ਆਪਾਂ ਜਿਹੜੇ ਵਿਦੇਸ਼ ਦੇ ਵਿੱਚ ਚੱਲ ਕੇ ਜਾ ਰਹੇ ਹਾਂ ਇੱਥੋਂ, ਉਹ ਸਾਨੂੰ ਕਿੱਥੋਂ ਬਰਦਾਸ਼ਤ ਕਰ ਲੈਣਗੇ? ਉਹ ਦੇਸ਼ਾਂ ਦੇ ਨਾਗਰਿਕ ਵੀ ਜਿਹੜੇ ਆ ਦੂਸਰੇ ਲੋਕਾਂ ਨੂੰ ਪਸੰਦ ਨਹੀਂ ਕਰਦੇ। ਸੋ ਮਜਬੂਰੀਆਂ ਹੋ ਸਕਦੀਆਂ ਨੇ ਵੀ ਆਪਣੇ ਕਰੀਅਰ ਬਣਾਉਣ ਦੇ ਲਈ ਆਪਾਂ ਨੂੰ ਲੱਗਦਾ ਉੱਥੋਂ ਬਹੁਤ ਸਾਰੇ ਡਾਲਰ ਇਕੱਠੇ ਕਰ ਲਾਂਗੇ, ਉਹਦੇ ਲਈ ਉਹਨਾਂ ਦੇਸ਼ਾਂ ਦੇ ਵਿੱਚ ਜਾਣਾ ਪੈਂਦਾ। ਪਰ ਹਮੇਸ਼ਾ ਦਿਮਾਗ ਦੇ ਵਿੱਚ ਇਹ ਵੀ ਰੱਖਣਾ ਚਾਹੀਦਾ ਵਾ ਵੀ ਕੱਲ੍ਹ ਨੂੰ ਅਸੀਂ ਫੜੇ ਗਏ ਤਾਂ ਸਾਡੇ ਨਾਲ ਇਹ ਹੋਊਗਾ ਅਤੇ ਸਾਡਾ ਨੁਕਸਾਨ ਆ ਜਿਹੜਾ ਉਹ ਹਜ਼ਾਰਾਂ 'ਚ ਨਹੀਂ, ਲੱਖਾਂ ਕਰੋੜਾਂ ਰੁਪਇਆਂ ਦੇ ਵਿੱਚ ਹੋ ਸਕਦਾ ਵਾ। ਹੁਣ ਜਿਹੜੇ ਵਾਪਸ ਆ ਰਹੇ ਨੇ, ਉਹਨਾਂ ਦੇ ਕੋਲੋਂ ਕਈਆਂ ਕੋਲ ਜ਼ਮੀਨਾਂ ਨਹੀਂ ਹੋਣਗੀਆਂ, ਕਈਆਂ ਕੋਲੇ ਕੋਈ ਕੰਮਕਾਰ ਨਹੀਂ ਹੋਊਗਾ, ਕਈ ਮਹੀਨੇ ਪਹਿਲਾਂ ਗਏ ਨੇ, ਫੜ ਲਏ, ਵਾਪਸ ਭੇਜਤੇ, ਅਤੇ ਕਈਆਂ ਦਾ ਨਾਂ ਨਿਸ਼ਾਨ ਪਤਾ ਹੀ ਨਹੀਂ ਵੀ ਉਹ ਫੜੇ ਗਏ ਜਾਂ ਕਿੱਥੇ ਗਏ, ਰਾਹ 'ਚ ਹੀ ਖਤਮ ਹੋ ਗਏ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।